ਆ ਰਿਹਾ ਜੀ ਪਾ ਜੀ ਪਾ ਜੀ ਕੀ ਨਾਮ ਦਾ ਹਰਮਿੰਦਰ ਸਿੰਘ ਜੀ ਅੱਛਾ ਪਾ ਜੀ ਹੋਇਆ ਕੀ ਹੋਇਆ ਵੀਰੇ ਅੱਗ ਫੜ ਲਈ ਜਿਆ ਇਹਨਾਂ ਦੇ ਇਸ ਜੀ ਦੇ ਨਾਲ ਕੰਪਰੈਸ਼ਨ ਤੋਂ ਅੱਗ ਫੜੀ ਗਈ ਅੰਦਰੋਂ ਕਿ ਸ਼ਾਰਟ ਸਰਕਟ ਨਾਲ ਬਾਹਰ ਗੱਡੇ ਪਏ ਹੋਏ ਸੀ ਇਹਨਾਂ ਦੇ ਇਹਨਾਂ ਦਾ ਗੱਦਿਆਂ ਦਾ ਕਾਰੋਬਾਰ ਸੀ ਗੱਡੇ ਪਏ ਹੋਏ ਸੀ ਬਾਹਰ ਤੇ ਨਾਲ ਗੱਡੀ ਸੀਗੀ ਆਪਣੀ ਖੜੀ ਲੋਡਿੰਗ ਵਾਲੀ ਇੱਕ ਗੱਡੀ ਸੀਗੀ ਇੱਕ ਇਹਨਾਂ ਦੀ ਕਾਰ ਸੀ ਦੋ ਐਕਟਿਵ ਸੀਗੀਆਂ ਗੱਡੀ ਦੇ ਵਿੱਚ 29 ਐਲਈਡੀਆਂ ਲੋਡ ਸੀਗੀਆਂ ਜੀ ਮਤਲਬ ਸਾਰਾ ਨੁਕਸਾਨ ਹੋਇਆ ਜੀ ਕਿਤਨ ਕਿਤਨ ਕਿਤਾ ਬਤਲਿਆ ਸਾਨੂੰ ਤਾਂ ਅਸੀਂ ਅੰਦਰ ਸੀਗੇ ਲੋਕ ਲੱਗੇ ਸੀਗੇ ਤੇ ਇੱਕੋ ਤਾਂ ਮਤਲਬ ਪਤਾ ਲੱਗਿਆ ਰੋਲਾ ਪਿਆ ਉਹਦੇ ਨਾਲ ਫਿਰ ਅਸੀਂ ਗਲੀ 'ਚ ਸਾਰੇ ਇਕੱਠੇ ਹੋਏ ਫਿਰ ਅਸੀਂ ਆਪ ਹੀ ਪਾਣੀ ਨਾਲ ਟੈਂਕੀਆਂ ਤੋਂ ਪਾਣੀ ਸਿੱਟ-ਸਿੱਟ ਕੇ ਅਸੀਂ ਅੱਗ ਨੂੰ ਥੋੜਾ ਜਿਹਾ ਕਾਬੂ ਕੀਤਾ ਤੇ ਥੋੜੀ ਲੇਟ ਹੋ ਗਈ ਸੀ ਫਾਇਰ ਬ੍ਰਿਗੇਡ ਵੀ ਚਲੋ ਆ ਗਈ ਸੀ ਉਦੋਂ ਤਾਂ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਵੀਰੇ ਤੁਹਾਡੇ ਸਾਹਮਣੇ ਹੀ ਹੈ ਕਾਫੀ ਹੋ ਗਿਆ ਐਲਈਡੀਆਂ ਲੋਡ ਸੀਗੀਆਂ ਕਿਸੇ ਦੇ ਆਪਾਂ ਲੋਡਿੰਗ ਗੱਡੀ ਚ ਲਾਂਦੇ ਸੀਗੀਆਂ ਤੇ ਨਾਲ ਆਪਣੀ ਐਕਟਿਵਾ ਵੀ ਖੜੀ ਸੀਗੀ ਤੇ ਇੱਕ ਐਕਟਿਵਾ ਹੋਰ ਸੀ ਇਹਨਾਂ ਦੀ ਤੇ ਇੱਕ ਇਹਨਾਂ ਦੀ ਗੱਡੀ ਸੀਗੀ ਈਸ਼ਰ ਨਗਰੀ ਆ ਮਰੇ ਅੰਦਰ ਆਇਆ ਅੰਦਰ ਬੈਠੇ ਸੀ ਨਾਜੀ ਬੋਲਦੇ ਸੀ 23:38 ਵਜੇ 38 ਮਿੰਟ ਤੇ ਹੈ ਨਾ ਹਾਂ ਜੀ ਸਰ ਅਜਾ ਅੱਗ ਲੱਗੀ ਔਰ ਇਹ ਕੀ ਕਾਰਨ ਕੀ ਹੋਇਆ ਸਰ ਅੱਗ ਸਾਨੂੰ 23:38 ਮਿੰਟ ਤੇ ਫੋਨ ਆਇਆ ਸੀ ਕਿ ਗਿਲਜ਼ਗਰਡਨ ਦੇ ਕੋਲ ਘਰ ਵਿੱਚ ਅੱਗ ਲੱਗੀ ਆ ਅਸੀਂ ਤੁਰੰਤ ਮੋਕਾ ਅੱਗੇ ਇੱਕ ਫਾਇਰ ਟਰੈਂਡਰ ਲੈ ਕੇ ਆਏ ਆ ਤੇ ਆ ਕੇ ਦੇਖਿਆ ਤੇ ਇੱਕ ਕਾਰ ਨੂੰ ਅੱਗ ਲੱਗੀ ਸੀ ਵਿੱਚ ਇੱਕ ਆਟੋ ਸੀ ਜਿਹਦੇ ਵਿੱਚ ਐਲਈਡੀ ਲੱਗੀਆਂ ਹੋਈਆਂ ਸੀ ਦੋ ਘਰ ਚ ਐਕਟਿਵ ਆ ਸੀ ਉਹਨਾਂ ਨੂੰ ਅੱਗ ਲੱਗੀ ਸੀ ਤੇ ਉਹ ਅਸੀਂ ਅੱਗ ਬਲ ਕੇ ਬੁਝਾਤੀ ਤੇ ਕਿੰਨੇ ਵਜੇ ਨੂੰ ਫੋਨ ਆਇਆ ਤੇ ਕਿੰਨੇ ਗੱਡੀ ਲੱਗੀ ਬਈ ਬਾਈ ਸਾਰੇ ਰਹਤੇ 23:38 ਨੂੰ ਤੁਹਾਨੂੰ ਕੋਲ ਆਈ ਸੀ ਤੇ ਉਸ ਤੋਂ ਬਾਅਦ ਅਸੀਂ ਮੋਕਾ ਅੱਗੇ ਪਹੁੰਚੇ ਆ ਤੇ ਆ ਕੇ ਅੱਗ ਬੁਝਾਈ ਆ ਅਸੀਂ ਤੇ ਤਕਰੀਬਨ ਸਾਨੂੰ 25-30 ਮਿੰਟ ਲੱਗੇ ਅੱਗ ਬੁਝਾਉਂਦੇ ਮੋੜ ਕੇ ਇੱਕ ਗੱਡੀ ਨਾਲ ਅਸੀਂ ਪੂਰਾ ਤਰ੍ਹਾਂ ਕੰਟਰੋਲ ਕਰ ਲਿਆ। ਕਿਹੜਾ ਏਰੀਆ ਸਰ ਜੀ? ਅੱਗ ਗੁੱਲਜ਼ ਗਾਰਡਨ ਵਾਲਾ ਰੋਡ ਦੱਸਿਆ ਯਾਰ ਇਹਦੀ। ਠੀਕ ਹੈ ਸਰ। ਪਾਜੀ ਕੀ ਹੋਇਆ ਕੀ ਹੋ ਰਿਹਾ? ਓਏ ਯਾਰ ਪਤਾ ਹੀ ਨਹੀਂ ਲੱਗਿਆ ਇਹ ਗੱਡੀ ਨੂੰ ਅੱਗ ਲੱਗੀ ਯਾਰ। ਇੱਕ ਸਕੂਟਰੀ, ਦੋ ਸਕੂਟਰੀਆਂ ਹੋ ਗਈਆਂ ਇੱਕ ਕਾਰ ਸੜ ਗਈ। ਇੱਕ ਮੇਰੀ ਗੱਡੀ ਸੜ ਗਈ ਮਾਲ ਲੋਡ ਸੀ ਉਹਦੀ। ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਤਦ ਮੈਨੂੰ ਲੱਗਦਾ ਸਾਥ ਕਰਨਾ ਆਏ ਪਤਾ ਹੀ ਨਹੀਂ ਸਾਡੇ ਪਿੰਡ ਦਾ ਅਪਣੀ ਪਤਾ ਲੱਗਿਆ ਉਹ ਤਾਂ ਬੁੱਢੇ ਨੇ ਲੋਣਾ ਪਾਇਆ ਕਿਤੇ ਇੱਧਾ ਇੱਧਾ ਕਰਕੇ ਅਲਗ ਲੱਗ ਗਿਆ ਪਤਾ ਹੀ ਨਹੀਂ ਇਹ ਨਹੀਂ ਪਤਾ ਗੱਡੀ ਪੂਰੀ ਫੋਗ ਗਈ ਚਾਰ ਗੱਡੀਆਂ ਰੁੱਕ ਗਈਆਂ ਪੂਰੀਆਂ ਦੋ ਸਕੂਟਰੀਆਂ ਤੇ ਇੱਕ ਕਾਰ ਵਾ ਗੱਡੀਆਂ ਚੜਾਣੀਆਂ ਜੀ ਅੱਛਾ ਗੱਡੀ ਆਪੜੀ ਨਹੀਂ ਗੱਡੀ ਮਾਂ ਲੋਡ ਸੀਗੀ ਗੱਡੀ ਮਾਂ ਲੋਡ ਸੀ ਕਿੰਨੇ ਐਸ.ਡੀ.ਸ ਹੋਣਗੇ ਹਾਂ ਜੀ ਕਿੰਨੇ ਐਸ.ਡੀ.ਸ ਹੋਣਗੇ 29 ਐਸ.ਡੀ.ਸ ਹੋਣਗੇ ਰੋ ਰੋਣਾ ਨਹੀਂ ਕਰ। ਠੀਕ ਹੈ ਜੀ। ਇਹ ਪਾਣੀ ਪਾਣੀ ਪਾ ਦੇ ਪਾਣੀ ਪਾ ਦੇ। ਹਾਂਜੀ ਸਰ ਇੱਥੇ ਪਾਣੀ ਹੋ ਗਿਆ ਕਿਥੇ। ਹਾਂਜੀ। ਇੱਥੇ ਪਾਣੀ ਹੋ ਅੱਗੇ ਲੱਗੀ ਕੀ ਕਰਨਾ? ਤਰਕੇ ਉਹ ਬਸ। ਅੱਗ ਆਈ ਬਈ ਏਸੀ ਆ ਏਸੀ ਦੇ ਕੰਪਰੈਸਰ ਤੋਂ ਅੱਗ ਪਈ ਆ ਗਈ। ਕਿੰਨਾ ਨੁਕਸਾਨ ਹੋ ਗਿਆ ਕੀ ਕਿਥੇ ਦਾ? ਨੁਕਸਾਨ ਦੋ ਗੱਡੀਆਂ ਨੇ ਤੇ ਦੋ ਹੈਗੀਆਂ ਇੱਕ ਵਾਲੀ। ਉਹਨਾਂ ਦਾ ਨੁਕਸਾਨ LCD ਨਾਲ ਲੋਡ ਲੋਡ ਗਈ ਗੱਡੀਆਂ ਗੱਡੀਆਂ ਜਿਹੜੀਆਂ LCD ਆ ਨੇ ਦੇਖਦੇ ਆ ਬਾਕੀ ਸਵੇਰੇ ਤਫ਼तीश ਕਰਦੇ ਆ ਵੀ ਪਤਾ ਕਰਦੇ ਆ ਵੀ ਹਾਂ ਕਿਦਾਂ ਬਾਕੀ ਜੇ ਕੋਈ ਹੋਰ ਕਾਰਨ ਹੋ ਗਿਆ ਹੋਵੇ ਹਾਂ ਜੀ ਕਿੰਨੀ ਵਜੇ ਲੱਗੀ ਆ ਸਾਨੂੰ ਹੁਣ ਹੀ ਪਤਾ ਲੱਗਿਆ 10 ਮਿੰਟ ਪਹਿਲਾਂ ਹੀ ਪਹੁੰਚ ਗਈ ਜਦੋਂ ਇਹ ਸਰ ਨਗਰ ਰੇਆ ਆਪ ਕੋ ਏਡ ਕੱਲ ਗਾੜਨ